ਨਵੀਂ ਦਿੱਲੀ ਤੋਂ ਜੰਮੂ ਜਾ ਰਹੀ ਵੰਦੇ ਭਾਰਤ ਐਕਸਪ੍ਰੈਸ ਦੇ ਵਿੱਚ ਆਈ ਤਕਨੀਕੀ ਖਰਾਬੀ, ਪਾਣੀਪਤ ਸਟੇਸ਼ਨ ਤੇ ਰੋਕਣੀ ਪਈ ਟ੍ਰੇਨ, ਯਾਤਰੀਆਂ ਨੂੰ ਕਈ ਘੰਟੇ ਕਰਨਾ ਪਿਆ ਇੰਤਜ਼ਾਰ। 3 ਦਿਨ ਬਾਅਦ ਮੁੜ ਸ਼ੁਰੂ ਹੋਈ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ। ਮੌਸਮ ਖਰਾਬ ਹੋਣ ਦੇ ਕਾਰਨ 5 ਤੋਂ 7 ਅਕਤੂਬਰ ਤੱਕ ਮੰਦਰ ਜਾਣ ਤੇ ਲੱਗੀ ਸੀ ਰੋਕ। ਅੱਜ ਸਵੇਰੇ 6 ਵਜੇ ਤੋਂ ਮੁੜ ਸ਼ੁਰੂ ਹੋਈ ਰਜਿਸਟ੍ਰੇਸ਼ਨ। ਹਰਿਆਣਾ ਦੇ ਵਿੱਚ ਪੰਜਾਬ ਦਾ ਨੌਜਵਾਨ ਹੈਂਡ ਗ੍ਰਨੇਡ ਦੇ ਨਾਲ ਗ੍ਰਿਫਤਾਰ, ਸਾਥੀ ਦੇ ਨਾਲ ਕੁਰੂਕਸ਼ੇਤਰ ਜਾ ਰਿਹਾ ਸੀ ਮੁਲਜ਼ਮ। ਬੰਬ ਨਿਰੋਧਕ ਦਸਤੇ ਨੇ ਮੌਕੇ ਤੇ ਡਿਫਿਊਜ਼ ਕੀਤਾ ਬੰਬ। ਸਰਹੱਦ ਪਾਰੋਂ ਡਰੋਨ ਦੇ ਰਾਹੀਂ ਹੁੰਦੀ ਤਸਕਰੀ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਤਾਈ ਚਿੰਤਾ, ਰਾਸ਼ਟਰੀ ਸੁਰੱਖਿਆ ਦੇ ਲਈ ਦੱਸਿਆ ਖਤਰਾ। ਐਨਡੀਪੀਐਸ ਮਾਮਲੇ ਦੇ ਵਿੱਚ ਮੁਲਜ਼ਮ ਦੀ ਅਗਾਊਂ ਜ਼ਮਾਨਤ ਕੀਤੀ ਖਾਰਿਜ। ਗੁਰਦਾਸਪੁਰ ਦੇ ਪਿੰਡ ਜਗਤਪੁਰ ਖੁਰਦ ਖਾਰੀਆਂ ਦੇ ਵਿੱਚ ਏਐਸਆਈ ਤੇ ਲੱਗੇ ਸਾਬਕਾ ਫੌਜੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ। ਪਰਿਵਾਰ ਬੋਲਿਆ, ਬਾਹਾਂ ਬੰਨ੍ਹ ਕੇ ਗੱਡੀ ਦੇ ਵਿੱਚ 5 ਘੰਟੇ ਇੱਧਰ ਉੱਧਰ ਘੁਮਾਇਆ, ਘਰੇਲੂ ਕਲੇਸ਼ ਦੱਸਿਆ ਜਾ ਰਿਹਾ ਕਾਰਨ। ਸੰਯੁਕਤ ਕਿਸਾਨ ਮੋਰਚੇ ਨੇ ਹੜ੍ਹਾਂ ਦੀ ਸੁਪਰੀਮ ਕੋਰਟ ਦੇ ਜੱਜ ਤੋਂ ਜਾਂਚ ਕਰਵਾਉਣ ਦੀ ਕੀਤੀ ਮੰਗ। ਪੰਜਾਬ ਦੇ ਲਈ ਕੇਂਦਰ ਤੋਂ ਮੰਗਿਆ 1 ਲੱਖ ਕਰੋੜ ਦਾ ਰਾਹਤ ਪੈਕੇਜ। ਕਿਸਾਨਾਂ ਦੇ ਖਿਲਾਫ ਕੇਂਦਰ ਦੇ ਰਵੱਈਏ ਨੂੰ ਲੈ ਕੇ 26 ਨਵੰਬਰ ਨੂੰ ਰਾਜਧਾਨੀਆਂ ਦੇ ਵਿੱਚ ਪ੍ਰਦਰਸ਼ਨ ਦਾ ਵੀ ਐਲਾਨ। ਸਿਹਤ ਮਿਸ਼ਨ ਦੇ ਨਾਮ ਨੂੰ ਲੈ ਕੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਆਪ ਤੇ ਬੀਜੇਪੀ ਤੇ ਬੋਲਿਆ ਹਮਲਾ। ਸੂਬੇ ਨੂੰ 450 ਕਰੋੜ ਰੁਪਏ ਤੋਂ ਵਾਂਝਾ ਕਰਨ ਦੇ ਲਾਏ ਇਲਜ਼ਾਮ। ਕਿਹਾ ਦੋਵੇਂ ਪਾਰਟੀਆਂ ਦੇ ਵਿੱਚ ਆਪਣੇ ਅਕਸ ਬਣਾਉਣ ਦੇ ਜਨੂੰਨ ਨੂੰ ਲੈ ਕੇ ਚੱਲ ਰਹੀ ਹੈ ਖਿੱਚੋਤਾਣ। ਗਵਰਨਰ ਗੁਲਾਬ ਚੰਦ ਕਟਾਰੀਆ ਦਾ 1600 ਕਰੋੜ ਦੇ ਪੈਕੇਜ ਨੂੰ ਲੈ ਕੇ ਬਿਆਨ। ਐਮਰਜੈਂਸੀ ਮਦਦ ਦੇ ਲਈ ਕੇਂਦਰ ਨੇ ਦਿੱਤੇ 1600 ਕਰੋੜ ਰੁਪਏ, ਬਾਕੀ ਪੈਸੇ ਨੁਕਸਾਨ ਦੀ ਰਿਪੋਰਟ ਮਿਲਣ ਤੋਂ ਬਾਅਦ ਜਾਰੀ ਹੋਣਗੇ। ਪੰਜਾਬ ਦੀਆਂ ਮੰਡੀਆਂ ਦੇ ਵਿੱਚ 8.24 ਲੱਖ ਮੀਟ੍ਰਿਕ ਟਨ ਹੋਈ ਝੋਨੇ ਦੀ ਆਮਦ, 7.72 ਲੱਖ ਮੀਟ੍ਰਿਕ ਟਨ ਦੀ ਹੋ ਚੁੱਕੀ ਹੈ ਖਰੀਦ। 66,679 ਕਿਸਾਨਾਂ ਨੂੰ ਐਮਐਸਪੀ ਦਾ ਹੋਇਆ ਫਾਇਦਾ। ਐਨਸੀਆਰ ਦੇ ਨਾਲ ਲੱਗਦੇ ਰਾਜਾਂ ਦੇ ਖੇਤੀਬਾੜੀ ਮੰਤਰੀਆਂ ਨੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨਾਲ ਕੀਤੀ ਮੀਟਿੰਗ। ਵਰਚੁਅਲੀ ਮੀਟਿੰਗ ਦੇ ਵਿੱਚ ਪਰਾਲੀ ਪ੍ਰਬੰਧਨ ਤੇ ਹੋਈ ਚਰਚਾ। ਹਰਿਆਣਾ ਦੇ ਮਾਡਲ ਤੇ ਚੱਲਣ ਦੀ ਦਿੱਤੀ ਸਲਾਹ। ਹੜ੍ਹਾਂ ਤੋਂ ਬਾਅਦ ਪੰਜਾਬ ਦੇ ਵਿੱਚ ਬਣੇ ਰੇਤ ਦੇ ਪਹਾੜ, ਕਿਸਾਨਾਂ ਦੀਆਂ ਫਸਲਾਂ ਹੋਈਆਂ ਖਰਾਬ। ਅਜਨਾਲਾ ਦੇ ਵਿੱਚ ਗਰਾਊਂਡ ਜ਼ੀਰੋ ਤੋਂ ਨਿਊਜ਼ 18 ਨੇ ਰਿਪੋਰਟ ਕੀਤੀਆਂ ਬਰਬਾਦੀ ਦੀਆਂ ਐਕਸਕਲੂਸਿਵ ਤਸਵੀਰਾਂ। ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਮੀਂਹ ਨੇ ਲੋਕਾਂ ਦੇ ਲਈ ਖੜੀ ਕੀਤੀ ਪਰੇਸ਼ਾਨੀ। ਦਰਿਆਵਾਂ ਦੇ ਵਿੱਚ ਵਧ ਰਹੇ ਪਾਣੀ ਨੇ ਡਰਾਏ ਲੋਕ, ਬੰਨ੍ਹ ਕਰਨ ਲੱਗੇ ਮਜ਼ਬੂਤ। ਤਰਨਤਾਰਨ ਜ਼ਿਮਨੀ ਚੋਣ ਦੇ ਲਈ ਅੰਮ੍ਰਿਤਪਾਲ ਦੀ ਜਥੇਬੰਦੀ ਨੇ ਖੋਲ੍ਹੇ ਪੱਤੇ। ਵਾਰਿਸ ਪੰਜਾਬ ਦੇ ਪਾਰਟੀ ਨੇ ਮਨਦੀਪ ਸਿੰਘ ਨੂੰ ਐਲਾਨਿਆ ਉਮੀਦਵਾਰ। ਸੁਧੀਰ ਸੂਰੀ ਦੇ ਕਤਲ ਕਾਂਡ ਦੇ ਮੁਲਜ਼ਮ ਸੰਦੀਪ ਸੰਨੀ ਦਾ ਭਰਾ ਹੈ ਮਨਦੀਪ ਸਿੰਘ। ਜਲੰਧਰ ਦੇ ਸ਼ਾਹਕੋਟ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਰਿਬਨ ਕੱਟਣ ਨੂੰ ਲੈ ਕੇ ਵਿਵਾਦ। ਵਿਧਾਇਕ ਲਾਡੀ ਸ਼ੇਰੋਵਾਲੀਆ ਦੇ ਨਾਲ ਭਿੜੇ ਬੀਜੇਪੀ ਦੇ ਹਲਕਾ ਇੰਚਾਰਜ, ਤਿੱਖੀ ਬਹਿਸ ਦੇ ਵਿੱਚ ਬਦਲੀ ਤੂੰ ਤੂੰ ਮੈਂ ਮੈਂ ਤੋਂ ਸ਼ੁਰੂ ਹੋਈ ਤਕਰਾਰ। ਸੁਖਬੀਰ ਸਿੰਘ ਬਾਦਲ ਨੇ ਰਾਜਵੀਰ ਜਵੰਦਾ ਦਾ ਜਾਣਿਆ ਹਾਲ। ਫੋਰਟਿਸ ਹਸਪਤਾਲ ਦੇ ਵਿੱਚ ਪਰਿਵਾਰ ਦੇ ਨਾਲ ਵੀ ਕੀਤੀ ਮੁਲਾਕਾਤ। 11 ਦਿਨ ਬਾਅਦ ਵੀ ਰਾਜਵੀਰ ਜਵੰਦਾ ਦੀ ਹਾਲਤ ਨਾਜ਼ੁਕ।
ਅੱਜ ਤੋਂ 2 ਦਿਨਾਂ ਭਾਰਤ ਦੌਰੇ ਤੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਮੁੰਬਈ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਕਰਨਗੇ ਮੁਲਾਕਾਤ, ਵਪਾਰ ਤੇ ਨਿਵੇਸ਼ ਬਾਰੇ ਹੋਵੇਗੀ ਗੱਲਬਾਤ। 18 ਅਕਤੂਬਰ ਨੂੰ ਅੰਬਾਲਾ ਦੌਰੇ ਤੇ ਆਉਣਗੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਏਅਰ ਫੋਰਸ ਦੇ ਸਮਾਗਮ ਦੇ ਵਿੱਚ ਬਣਨਗੇ ਮੁੱਖ ਮਹਿਮਾਨ। ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਦਾ ਅੱਜ ਸੋਨੀਪਤ ਦੌਰਾ, ਪਿੰਡ ਗੁਜਰਾਤ ਦੇ ਵਿੱਚ ਚਾਰਜਿੰਗ ਸਟੇਸ਼ਨ ਦਾ ਕਰਨਗੇ ਉਦਘਾਟਨ। ਜਾਪਾਨ ਦੇ ਵਿੱਚ ਸੀਐਮ ਸੈਣੀ ਨੇ ਬੁਲੇਟ ਟ੍ਰੇਨ ਦੇ ਵਿੱਚ ਕੀਤਾ ਸਫ਼ਰ। ਸੀਐਮ ਸੈਣੀ ਬੋਲੇ, ਭਾਰਤ ਦੇ ਵਿੱਚ ਜਲਦ ਚੱਲਣਗੀਆਂ ਬੁਲੇਟ ਟ੍ਰੇਨਾਂ, ਨਿਵੇਸ਼ਕਾਂ ਨੂੰ ਹਰਿਆਣਾ ਦੇ ਵਿੱਚ ਨਿਵੇਸ਼ ਕਰਨ ਦੇ ਦਿੱਤਾ ਸੱਦਾ। ਪ੍ਰਧਾਨ ਮੰਤਰੀ ਮੋਦੀ ਨੇ ਰੂਸੀ ਰਾਸ਼ਟਰਪਤੀ ਪੁਤਿਨ ਦੇ ਨਾਲ ਫੋਨ ਤੇ ਕੀਤੀ ਗੱਲਬਾਤ, 73ਵੇਂ ਜਨਮ ਦਿਨ ਦੀ ਦਿੱਤੀ ਵਧਾਈ। ਦੋਹਾਂ ਦੇਸ਼ਾਂ ਦੇ ਆਪਸੀ ਸਹਿਯੋਗ ਤੇ ਸਾਂਝੇਦਾਰੀ ਨੂੰ ਡੂੰਘਾ ਕਰਨ ਦਾ ਦੁਹਰਾਇਆ ਸੰਕਲਪ। ਹੁਣ ਕੈਲੀਫੋਰਨੀਆ ਦੇ ਵਿੱਚ ਦੀਵਾਲੀ ਮੌਕੇ ਹੋਵੇਗੀ ਸਰਕਾਰੀ ਛੁੱਟੀ, ਗਵਰਨਰ ਗੈਵਿਨ ਨਿਊਸਮ ਨੇ ਕੀਤਾ ਐਲਾਨ, ਬਿੱਲ ਤੇ ਦਸਤਖਤ ਕਰਕੇ ਬਣਾਇਆ ਕਾਨੂੰਨ। ਇੱਕ ਸਾਲ ਦੇ ਲਈ ਸਸਪੈਂਡ ਕੀਤੇ ਗਏ ਰੈਸਲਰ ਅਮਨ ਸਹਿਰਾਵਤ ਜਾਗਰੇਬ ਦੇ ਵਿੱਚ ਹੋਈ ਵਿਸ਼ਵ ਚੈਂਪੀਅਨਸ਼ਿਪ ਦੇ ਵਿੱਚ ਵਧੇ ਵਜ਼ਨ ਕਰਕੇ ਐਲਾਨੇ ਗਏ ਨੇ ਅਯੋਗ। 2026 ਦੇ ਵਿੱਚ ਕਿਸੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਕੁਸ਼ਤੀ ਦੇ ਵਿੱਚ ਨਹੀਂ ਲੈ ਸਕਣਗੇ ਹਿੱਸਾ। ਹੁਣ UPI payment ਕਰਨ ਦੇ ਲਈ ਪਿੰਨ ਦੀ ਲੋੜ ਨਹੀਂ, ਫਿੰਗਰਪ੍ਰਿੰਟ ਜਾਂ ਚਿਹਰੇ ਰਾਹੀਂ ਵੀ ਹੋ ਸਕੇਗਾ ਭੁਗਤਾਨ। ਇਸ ਫੀਚਰ ਦੇ ਨਾਲ ਪਿੰਨ ਨੂੰ ਸੈੱਟ ਰੀਸੈਟ ਵੀ ਕੀਤਾ ਜਾ ਸਕੇਗਾ। ਤਿੰਨ ਅਮਰੀਕੀ ਵਿਗਿਆਨਕਾਂ ਨੂੰ ਫਿਜ਼ਿਕਸ ਦੇ ਵਿੱਚ ਮਿਲਣਗੇ ਨੋਬਲ ਪੁਰਸਕਾਰ, ਜੌਨ ਕਲਾਰਕ, ਜੌਨ ਮਾਰਟਿਨਸ ਤੇ ਮਾਈਕਲ ਡੇਵੋਰੇਟ ਨੂੰ ਮਿਲੇਗਾ ਅਵਾਰਡ। ਡੈਟ ਗਰਲ ਪਰਮ ਨੇ ਸੋਨੂ ਸੂਦ ਦੇ ਨਾਲ ਵੀਡੀਓ ਕਾਲ ਤੇ ਕੀਤੀ ਗੱਲ, ਅਦਾਕਾਰ ਨੇ ਕੀਤੀ ਸੋਸ਼ਲ ਮੀਡੀਆ ਤੇ ਛਾਈ ਪਰਮ ਦੀ ਤਾਰੀਫ, ਜਲਦ ਮੁੰਬਈ ਦੇ ਵਿੱਚ ਸ਼ੋਅ ਕਰੇਗੀ ਪਰਮ। ਭਾਰੀ ਮੀਂਹ ਤੋਂ ਬਾਅਦ ਕੱਲ੍ਹ ਦਿੱਲੀ ਗੁਰੂਗ੍ਰਾਮ ਐਕਸਪ੍ਰੈਸ ਵੇ ਤੇ ਲੱਗਿਆ ਲੰਬਾ ਜਾਮ। ਇਫਕੋ ਚੌਂਕ ਤੋਂ ਦਿੱਲੀ ਦੇ ਮਹਿਲਪਾਲਪੁਰ ਤੱਕ 10 ਕਿਲੋਮੀਟਰ ਤੱਕ ਲੱਗੀ ਗੱਡੀਆਂ ਦੀ ਲਾਈਨ, ਲੋਕ ਹੋਏ ਡਾਢੇ ਪਰੇਸ਼ਾਨ। ਤਲਵੰਡੀ ਸਾਬੋ ਦੇ ਪਿੰਡ ਸਿੰਘੋ ਦੇ ਖੇਤ ਦੇ ਵਿੱਚੋਂ ਮਿਲੀ ਨੌਜਵਾਨ ਦੀ ਲਾਸ਼। 2 ਮਹੀਨੇ ਪਹਿਲਾਂ ਵਿਦੇਸ਼ ਤੋਂ ਆਇਆ ਸੀ ਨੌਜਵਾਨ, ਪਰਿਵਾਰ ਨੇ ਪਿੰਡ ਦੇ ਕੁਝ ਲੋਕਾਂ ਤੇ ਕਤਲ ਦੇ ਲਾਏ ਇਲਜ਼ਾਮ। ਹਾਂਸੀ ਦੇ ਵਿੱਚ ਸਿਹਤ ਵਿਭਾਗ ਨੇ ਮਠਿਆਈ ਦੀ ਦੁਕਾਨ ਤੇ ਮਾਰੇ ਛਾਪਾ, ਘਿਓ, ਮਾਵਾ ਤੇ ਹੋਰ ਸਮੱਗਰੀ ਦੇ ਸੈਂਪਲ ਲੈ ਕੇ ਭੇਜੇ ਗਏ ਲੈਬ, ਜਾਂਚ ਰਿਪੋਰਟ ਸਹੀ ਨਾ ਪਾਏ ਜਾਣ ਤੇ ਹੋ ਸਕਦੀ ਹੈ ਕਾਰਵਾਈ। ਕੁਰੂਕਸ਼ੇਤਰ ਦੇ ਵਿੱਚ ਸੀਐਮ ਫਲਾਈਂਗ ਤੇ ਫੂਡ ਸੇਫਟੀ ਵਿਭਾਗ ਦੀ ਸਾਂਝੀ ਕਾਰਵਾਈ, ਮਠਿਆਈ ਦੀਆਂ ਦੁਕਾਨਾਂ ਤੇ ਭਰੇ ਗਏ ਸੈਂਪਲ। ਗੁਰਦੁਆਰਾ ਫਤਿਹਗੜ੍ਹ ਪਠਾਨਕੋਟ ਪੁਲਿਸ ਨੇ ਚੋਰ ਗਰੋਹ ਦੇ 13ਵੇਂ ਮੈਂਬਰ ਨੂੰ ਕੀਤਾ ਗ੍ਰਿਫਤਾਰ, ਪਿਸਤੌਲ, ਹੈਰੋਇਨ ਤੇ ਜ਼ਿੰਦਾ ਕਾਰਤੂਸ ਬਰਾਮਦ। ਇਲਾਕੇ ਦੇ ਵਿੱਚ ਵੱਖ-ਵੱਖ ਵਾਰਦਾਤਾਂ ਨੂੰ ਦੇ ਚੁੱਕੇ ਨੇ ਅੰਜਾਮ। ਬਰਨਾਲਾ ਦੁਸਹਿਰਾ ਮੇਲੇ ਦੇ ਵਿੱਚ ਨੌਜਵਾਨ ਦੇ ਹੋਏ ਕਤਲ ਦਾ ਮਾਮਲਾ, ਪੁਲਿਸ ਨੇ 18 ਤੋਂ 21 ਸਾਲ ਦੇ ਤਿੰਨ ਨੌਜਵਾਨ ਕੀਤੇ ਗ੍ਰਿਫਤਾਰ। ਪੁਲਿਸ ਦਾ ਖੁਲਾਸਾ, ਮੁਲਜ਼ਮਾਂ ਦੀ ਨਹੀਂ ਕੋਈ ਵੀ ਕ੍ਰਿਮੀਨਲ ਬੈਕਗ੍ਰਾਉਂਡ, ਤੈਸ਼ ਦੇ ਵਿੱਚ ਆ ਕੇ ਕੀਤਾ ਸੀ ਕਤਲ। ਮੋਗਾ ਦੇ ਗੁਰੂ ਨਾਨਕ ਨਗਰ ਦੇ ਵਿੱਚ ਸਕਿੰਟਾਂ ਦੇ ਵਿੱਚ ਹੋਈ ਐਕਟਿਵਾ ਚੋਰੀ, ਉਸੇ ਹੀ ਰਫ਼ਤਾਰ ਦੇ ਨਾਲ ਪੁਲਿਸ ਨੇ ਦਬੋਚੇ ਲੁਟੇਰੇ। ਘਰ ਦੇ ਅੰਦਰ ਕਰਨ ਦੇ ਲਈ ਮਹਿਲਾ ਟੀਚਰ ਨੇ ਖੜੀ ਕੀਤੀ ਸੀ ਐਕਟਿਵਾ। ਬਠਿੰਡਾ CIA 2 police team ਨੂੰ ਸਫਲਤਾ, 400 ਕਿਲੋ ਚੂਰਾ ਪੋਸਤ ਦੇ ਨਾਲ ਟਰੱਕ ਡਰਾਈਵਰ ਗ੍ਰਿਫਤਾਰ, ਜੈਪੁਰ ਤੋਂ ਬਠਿੰਡਾ ਆ ਰਿਹਾ ਸੀ ਟਰੱਕ।
ਮੋਹਾਲੀ ਪੁਲਿਸ ਨੇ ਚੋਰੀ ਦੇ 24 ਮੋਟਰਸਾਈਕਲਾਂ ਸਮੇਤ 3 ਮੁਲਜ਼ਮ ਕੀਤੇ ਗ੍ਰਿਫਤਾਰ। 4 ਤੋਂ 5 ਹਜ਼ਾਰ ਰੁਪਏ ਦੇ ਵਿੱਚ ਵੇਚੇ ਜਾ ਰਹੇ ਸਨ ਮੋਟਰਸਾਈਕਲ। ਗਰੋਹ ਦਾ ਮਾਸਟਰਮਾਈਂਡ ਅਜੇ ਵੀ ਫਰਾਰ। ਬਰਨਾਲਾ ਦੇ ਵਿੱਚ ਦਿਨ ਦਿਹਾੜੇ ਚੋਰੀ ਮਾਮਲੇ ਦੇ ਵਿੱਚ ਇੱਕ ਚੋਰ ਕਾਬੂ। ਘਰ ਦੇ ਵਿੱਚੋਂ 30 ਤੋਲੇ ਸੋਨਾ ਤੇ 50,000 ਰੁਪਏ ਦੀ ਹੋਈ ਸੀ ਚੋਰੀ। 12 ਤੋਲੇ ਸੋਨਾ, 11 ਤੋਲਾ ਚਾਂਦੀ ਕੀਤੀ ਗਈ ਬਰਾਮਦ। ਜਲਾਲਾਬਾਦ ਦੇ ਵਿੱਚ ਚੋਰਾਂ ਨੇ ਗੋਦਾਮ ਦੇ ਵਿੱਚ ਚੋਰੀ ਮਗਰੋਂ ਲਾਈ ਅੱਗ। ਅੱਗ ਦੀ ਚਪੇਟ ਦੇ ਵਿੱਚ ਆਈ ਗੋਦਾਮ ਦੇ ਵਿੱਚ ਪਈ ਪਰਾਲੀ। ਫਾਇਰ ਬ੍ਰਿਗੇਡ ਨੇ ਸਮੇਂ ਸਿਰ ਅੱਗ ਤੇ ਪਾਇਆ ਕਾਬੂ। ਅਮਰੀਕਾ ਤੋਂ ਫਿਰ ਆਈ ਮਾੜੀ ਖਬਰ। ਹਾਰਟ ਅਟੈਕ ਦੇ ਨਾਲ ਸੰਗਰੂਰ ਦੇ ਨੌਜਵਾਨ ਦੀ ਮੌਤ। 3 ਸਾਲ ਪਹਿਲਾਂ ਅਮਰੀਕਾ ਗਿਆ ਸੀ ਪਿੰਡ ਮੰਡਵੀਂ ਦਾ 25 ਸਾਲਾ ਹਰਮਨਪ੍ਰੀਤ ਸਿੰਘ। ਪੰਜਾਬ ਦੇ ਵਿੱਚ ਇਸ ਵਾਰ ਦੇ ਮੀਂਹ ਨੇ ਤੋੜਿਆ 70 ਸਾਲ ਦਾ ਰਿਕਾਰਡ। ਅਕਤੂਬਰ ਮਹੀਨੇ ਦੇ ਵਿੱਚ ਆਮ ਨਾਲੋਂ 700% ਵੱਧ ਪਿਆ ਮੀਂਹ। ਖਰਾਬ ਮੌਸਮ ਕਰਕੇ ਝੋਨੇ ਦੀ ਫਸਲ ਨੂੰ ਹੋਇਆ ਨੁਕਸਾਨ। ਜਲੰਧਰ ਦੇ ਵਿੱਚ ਬਰਸਾਤ ਨੇ ਮੁਸ਼ਕਲ ਦੇ ਵਿੱਚ ਪਾਈ ਜ਼ਿੰਦਗੀ। ਪਾਣੀ ਦੇ ਵਿੱਚ ਡੁੱਬੇ ਬਾਜ਼ਾਰ ਤੇ ਗਲੀਆਂ। ਲੋਕਾਂ ਦੇ ਮੁਤਾਬਿਕ ਪ੍ਰਸ਼ਾਸਨ ਨੇ ਅਲਰਟ ਦੇ ਬਾਵਜੂਦ ਨਹੀਂ ਦਿੱਤਾ ਧਿਆਨ। ਲੁਧਿਆਣਾ 'ਚ ਸੜਕ ਦੇ ਵਿਚਾਲੇ ਪਲਟਿਆ ਈ ਰਿਕਸ਼ਾ। ਸੜਕ ਤੇ ਖੱਡੇ ਹੋਣ ਦੇ ਕਾਰਨ ਵਿਗੜਿਆ ਸੰਤੁਲਨ। ਲੋਕਾਂ ਨੇ ਖਰਾਬ ਸੜਕਾਂ ਨੂੰ ਲੈ ਕੇ ਪ੍ਰਸ਼ਾਸਨ ਤੇ ਚੁੱਕੇ ਸਵਾਲ। ਦਿੜਬਾ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਸੜ ਰਿਹਾ ਲੱਖਾਂ ਰੁਪਏ ਦਾ ਰਾਸ਼ਨ। ਸਟਾਕ ਰੂਮ ਦਾ ਤਾਲਾ ਤੜਵਾਉਣ ਤੇ ਹੋਇਆ ਖੁਲਾਸਾ। ਮੈਨੇਜਰ ਨੇ ਕਿਹਾ, ਪੁਰਾਣਾ ਹਿਸਾਬ ਕਲੀਅਰ ਹੋਣ ਤੋਂ ਬਾਅਦ ਸੰਭਾਲਾਂਗੇ ਸਟਾਕ। ਪਠਾਨਕੋਟ ਦੇ ਭੋਆ ਹਲਕੇ ਦੀ 22 ਪੰਚਾਇਤਾਂ ਨੂੰ ਫੰਡ ਜਾਰੀ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਵੱਲੋਂ 87,80,000 ਦੇ ਚੈੱਕ ਜਾਰੀ। ਕਿਹਾ, ਪਿੰਡਾਂ ਦੀ ਬਦਲੀ ਜਾ ਰਹੀ ਹੈ ਨੁਹਾਰ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਕਾਸ ਕਾਰਜ ਤੇਜ਼। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਪਲਾਸੀ ਬੇਲਾ ਰਾਮਗੜ੍ਹ ਪੁਲ ਦਾ ਰੱਖਿਆ ਨੀਂਹ ਪੱਥਰ। 11 ਕਰੋੜ 23 ਲੱਖ ਰੁਪਏ ਦੀ ਆਵੇਗੀ ਲਾਗਤ। ਰਾਜਾਸਾਂਸੀ ਦੇ ਵਿੱਚ ਜਲ ਸ਼ਕਤੀ ਰਾਜ ਮੰਤਰੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ। ਪਿੰਡਾਂ ਦੇ ਵਸਨੀਕਾਂ ਤੇ ਕਿਸਾਨਾਂ ਦੇ ਨਾਲ ਕੀਤੀ ਮੁਲਾਕਾਤ। ਨੁਕਸਾਨੀਆਂ ਫਸਲਾਂ ਦਾ ਮੁਆਵਜ਼ਾ ਦੇਣ ਦਾ ਦਿੱਤਾ ਭਰੋਸਾ। ਮਾਨਸਾ ਦੇ ਕਾਰ ਮਕੈਨਿਕ ਦੇ ਖੁੱਲੇ ਭਾਗ। ਮਨਮੋਹਨ ਸਿੰਘ ਦੀ ਲੱਗੀ 1.5 ਕਰੋੜ ਦੀ ਲਾਟਰੀ। ਆਨਲਾਈਨ ਜ਼ਰੀਏ ਜਲਾਲਾਬਾਦ ਦੇ ਕਿਸੇ ਡੀਲਰ ਤੋਂ ਖਰੀਦੀ ਗਈ ਸੀ ਟਿਕਟ।